ਦੁਨੀਆ ਦੀਆਂ ਗੱਲਾਂ ਸੁਣ ਕੇ ਕਮਜ਼ੋਰ ਨਹੀਂ ਪੈਣਾ। ਦੁਨੀਆ ਥੋੜ੍ਹੀ ਡਿਸਾਈਡ ਕਰੇਗੀ ਤੁਹਾਡਾ ਫਿਊਚਰ ਕੀ ਹੈ। ਜੇ ਤੁਹਾਨੂੰ ਕੋਈ ਚਾਰ ਗੱਲਾਂ ਸੁਣਾਈ ਜਾਂਦਾ ਬਾਰ-ਬਾਰ ਕਿ ਤੂੰ ਤਾਂ ਇੱਥੇ ਜਾਂਦਾ, ਤੂੰ ਤਾਂ ਆਪਣੇ ਗੁਰੂ ਕੋਲੋਂ ਜਾਂਦਾ, ਤੂੰ ਮੰਦਰ ਜਾ ਰਿਹਾ, ਗੁਰਦੁਆਰੇ ਜਾ ਰਿਹਾ, ਤੇਰੇ ਤਾਂ ਕੰਮ ਹੀ ਨਹੀਂ ਬਣਦੇ, ਕੀ ਫਾਇਦਾ ਜਾਣ ਦਾ? ਇੱਦਾਂ ਦੀ ਗੱਲ ਤੇ ਸੁਣਨੀ ਨਹੀਂ ਕਦੀ ਕਿਸੇ ਦੀ। ਉੱਥੇ ਟੋਕ ਦੇਣਾ ਕਿ ਬਹੁਤ ਵਧੀਆ ਹੈਗਾ ਜੀ, ਮੈਂ ਤਾਂ ਆਪਣੇ ਗਿਲੇ ਸ਼ਿਕਵੇ ਕਰਦਾ ਹੀ ਨਹੀਂ ਪਿਆ ਮਾਲਕ ਅੱਗੇ, ਫੇਰ ਕੀ ਆ, ਉਹ ਤਾਂ ਬਹੁਤ ਵਧੀਆ ਕਰਨ ਦਿਆ ਮੇਰੇ ਲਈ। ਘਬਰਾਉਣਾ ਹੀ ਨਹੀਂ ਮੈਂ ਕਰਨਾ ਬਿਲਕੁਲ ਵੀ। ਔਖਾ ਸਮਾਂ ਸਭ ਤੇ ਆਉਂਦਾ ਜੀ। ਇਹ ਕੰਡੀਸ਼ਨ ਰੱਖ ਕੇ ਨਾ ਕਦੇ ਵੀ ਜਾਣਾ ਆਪਣੇ ਗੁਰੂ ਘਰ, ਆਪਣੇ ਮਾਲਕ ਦੇ ਘਰ ਕਿ ਮੈਂ ਤਾਂ ਸਿਰਫ ਸੁੱਖ ਹੀ ਲੈਣ ਜਾਣੇ ਆ। ਪਿਆਰ ਦੇ ਰਿਸ਼ਤੇ ਦੇ ਨਾਲ ਜਾਈਦਾ ਕਿ ਕੋਈ ਗੱਲ ਨਹੀਂ ਰੱਬਾ, ਮੈਨੂੰ ਆਪਣੇ ਕੋਲ ਹੀ ਰੱਖ, ਮੇਰੇ ਅੰਗ ਸੰਗ ਰਹਿ ਹਮੇਸ਼ਾ। ਮੈਨੂੰ ਪਰਵਾਹ ਨਹੀਂ ਹੈਗੀ ਸਮਾਂ ਜਿੱਦਾਂ ਦਾ ਮਰਜ਼ੀ ਹੋਵੇ, ਹਨੇਰੀਆਂ ਆ ਜਾਣ ਭਾਵੇਂ ਜ਼ਿੰਦਗੀ 'ਚ, ਤੂਫਾਨ ਆ ਜਾਣ ਵੱਡੇ ਤੋਂ ਵੱਡੇ, ਤੂੰ ਮੇਰੀ ਬਾਂਹ ਫੜੀ ਹੋਈ ਨਾ, ਮੈਂ ਕਹਿੰਦਾ ਰੱਬਾ ਮੈਨੂੰ ਟੈਨਸ਼ਨ ਹੀ ਨਹੀਂ ਇੱਥੇ ਕੋਈ, ਮੈਂ ਸਟ੍ਰੈਸ ਲੈਣਾ ਹੀ ਨਹੀਂ ਜ਼ਿੰਦਗੀ ਦਾ। ਨਹੀਂ ਬਣਦੇ ਕੰਮ ਨਾ ਬਣਨ, ਕੋਈ ਗੱਲ ਨਹੀਂ, ਮੈਨੂੰ ਪਤਾ ਤੂੰ ਮੇਰੇ ਨਾਲ ਮਾੜਾ ਤੇ ਨਹੀਂ ਹੋਣ ਦੇਂਗਾ ਕਦੇ ਵੀ। ਤੁਹਾਡੀ ਪਲੈਨਿੰਗ ਚੱਲੇ ਮਹਾਰਾਜ ਜੀ, ਮੇਰਾ ਕੁਛ ਨਹੀਂ ਹੈਗਾ। ਜਦੋਂ ਜ਼ਿੰਦਗੀ ਦੀ ਡੋਰ ਆਪਣੇ ਗੁਰੂ ਦੇ ਹੱਥ ਆ, ਆਪਣੇ ਭਗਵਾਨ ਦੇ ਹੱਥ ਹੀ ਰੱਖਿਆ ਕਿ ਪਲੈਨਿੰਗ ਮੇਰੇ ਗੁਰੂ ਦੀ ਉਹ ਚੱਲੇਗੀ। ਮੈਂ ਨਹੀਂ ਐਵੇਂ ਫਾਲਤੂ ਦੀ ਐਡੀਆਂ ਲੰਮੀਆਂ ਲੰਮੀਆਂ ਪਲੈਨਿੰਗਾਂ ਬਣਾਉਣੀਆਂ, ਅੱਜ ਇੱਦਾਂ ਕਰਾਂਗਾ, ਕੱਲ੍ਹ ਉਹ ਹੋਏਗਾ, ਕੱਲ੍ਹ ਇੱਦਾਂ ਕਰਾਂਗਾ। ਜੋ ਹੋਏਗਾ ਮੇਰਾ ਮਾਲਕ ਕਰੇਗਾ, ਮੇਰੇ ਲਈ ਚੰਗਾ ਹੀ ਕਰੇਗਾ, ਵਧੀਆ ਕਰੇਗਾ ਸਭ ਤੋਂ। ਉਹਨੇ ਮਾੜਾ ਥੋੜ੍ਹੀ ਕਰਨਾ ਆਪਣੇ ਬੱਚਿਆਂ ਦੇ ਨਾਲ। ਇੱਦਾਂ ਹੀ ਜ਼ਿੰਦਗੀ ਨਿਕਲਦੀ ਜੇ। ਸੌਖੀ ਬਣਾਉਣੀ ਹੈ ਤੇ ਸ਼ੁਕਰਾਨਾ ਜਿੰਨਾ ਕਰੋਗੇ ਉਨਾ ਘੱਟ ਹੈ ਜੀ। ਆਪਾਂ ਤਾਂ ਪ੍ਰੈਕਟੀਕਲੀ ਦੇਖ ਲਿਆ, ਪਹਿਲੇ ਠੀਕ ਆ ਬਚਪਨ 'ਚ ਸਾਰੇ ਕਰਦੇ, ਮੈਨੂੰ ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਪਰ ਹੁਣ ਜਦੋਂ ਜ਼ਿੰਦਗੀ ਦੀ ਸਮਝ ਆ ਗਈ ਹੋਈ ਹੈ, ਹੁਣ ਤਾਂ ਹਰ ਵਾਰੀ ਜਦੋਂ ਦੋਵੇਂ ਹੱਥ ਜੋੜੀਦੇ, ਅਰਦਾਸ ਕਰੀਦੀ ਹੈ ਗੁਰੂ ਮਹਾਰਾਜ ਜੀ ਦੇ ਅੱਗੇ ਜਾ ਕੇ ਜੀ, ਮਾਲਕਾ ਬਹੁਤ ਆ, ਮੈਨੂੰ ਸਬਰ ਦੇ ਦੇ। ਮੈਂ ਨਹੀਂ ਹੁਣ ਕਹਿਣਾ ਮੇਰਾ ਇਹ ਕੰਮ ਕਰਾ ਦਿਓ, ਮੇਰਾ ਉਹ ਕੰਮ ਕਰਾ ਦਿਓ, ਮੈਂ ਬਹੁਤ ਪਿੱਛੇ ਰਹਿ ਗਿਆ ਜੇ। ਮੈਂ ਕਹਿਣਾ ਹੀ ਨਹੀਂ ਗੁਰੂ ਮਹਾਰਾਜ ਜੀ ਬਿਲਕੁਲ ਵੀ। ਤੁਸੀਂ ਜਾਣਦੇ ਹੋ, ਤੁਸੀਂ ਉਹ ਕਰਾਉਣਾ ਸਭ ਕੁਝ। ਮੇਰੇ ਘਰ ਰੋਟੀ ਕਿੱਥੋਂ ਆਣੀ, ਕੰਮ ਕਾਰੋਬਾਰ, ਨੌਕਰੀ, ਵਿਆਹ, ਮੈਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ ਹੁਣ, ਕਿਉਂਕਿ ਅਰਦਾਸ ਦੇ ਵਿੱਚ ਕਹਿ ਹੀ ਦਿੱਤਾ ਕਿ ਮਾਲਕਾ ਤੂੰ ਹੀ ਕਰਾਉਣਾ ਸਭ ਕੁਝ, ਤੂੰ ਹੀ ਜਾਣਦਾ ਕਿ ਮੇਰੇ ਘਰ ਰੋਟੀ ਕਿੱਦਾਂ ਆਣੀ ਹੈ। ਸਾਰੀ ਜ਼ਿੰਮੇਵਾਰੀ ਮਾਲਕ ਦੇ ਹੱਥ ਰੱਖੋ। ਉਹਨੇ ਜੇ ਤੁਹਾਨੂੰ ਜ਼ਿੰਦਗੀ 'ਚ ਭੇਜਿਆ ਇੱਥੇ, ਤੁਹਾਡੇ ਸਾਹ ਚੱਲਣ ਦੇ, ਹਰ ਕੰਮ ਬਣਨ ਦਿਆ ਤੁਹਾਡਾ, ਚਲਦੇ ਫਿਰਦੇ ਪਏ ਹੋ, ਤੰਦਰੁਸਤ ਹੋ, ਰੋਟੀ ਆ ਰਹੀ ਹੈ, ਰੋਟੀ ਖਾ ਰਹੇ ਹੋ ਬਹਿ ਕੇ ਆਰਾਮ ਨਾਲ, ਸਿਰ ਤੇ ਛੱਤ ਹੈ, ਤਾਂ ਮਾਲਕ ਨੇ ਸਾਰੀ ਪਲੈਨਿੰਗ ਕੀਤੀ ਹੋਈ ਹੈ। ਸਮਾਂ ਹੁੰਦਾ ਸਭ ਦਾ ਜੀ। ਦੂਜਿਆਂ ਦਾ ਸਮਾਂ ਵੇਖ ਕੇ ਆਪਣੀ ਜ਼ਿੰਦਗੀ 'ਚ ਕਮੀਆਂ ਲੱਭੀ ਜਾਓਗੇ ਬਾਰ-ਬਾਰ ਕਿ ਮੈਨੂੰ ਤਾਂ ਇਹ ਨਹੀਂ ਮਿਲਿਆ, ਉਹ ਤਾਂ ਬਹੁਤ ਸੁਖੀ ਹੈ ਜੀ, ਮੈਂ ਇਕੱਲਾ ਹੀ ਦੁਖੀ ਰਹਿ ਗਿਆ। ਤਾਂ ਫਿਰ ਦੁੱਖ ਹੋਰ ਵਧੇਗਾ, ਟੈਨਸ਼ਨਾਂ ਹੋਰ ਵਧਣਗੀਆਂ, ਡਿਪਰੈਸ਼ਨ ਦੇ ਪਾਸੇ ਚੱਲ ਜਾਓਗੇ। ਜੇ ਦੂਜਿਆਂ ਵੱਲ ਵੇਖ ਕੇ ਜੀਣਾ ਸ਼ੁਰੂ ਕਰ ਦੋਗੇ ਨਾ, ਤਾਂ ਡਿਪਰੈਸ਼ਨ ਦੇ ਪਾਸੇ ਚੱਲ ਜਾਓਗੇ। ਇਸ ਗੇੜ ਚੋਂ ਨਿਕਲਣ ਦਾ ਸੌਖਾ ਤਰੀਕਾ ਇਹੋ ਹੀ ਹੈ ਕਿ ਆਪਣੇ ਮਾਲਕ ਦਾ ਆਸਰਾ ਲੈ ਕੇ ਚੱਲਦੇ ਰਹੋ, ਬਸ ਰੁਕਣਾ ਨਹੀਂ, ਮਿਹਨਤ ਕਰਦੇ ਰਹੋ ਆਪਣੀ। ਤੁਸੀਂ ਨਹੀਂ ਕਿਸੇ ਨਾਲ ਠੱਗੀ ਚੋਰੀ ਕਰਨੀ, ਕਿਸੇ ਦਾ ਦਿਲ ਦੁਖਾਉਣਾ, ਕਿਸੇ ਨਾਲ ਧੋਖਾ ਕਰਨਾ, ਤੁਸੀਂ ਨਹੀਂ ਕਰਨਾ ਕੁਛ ਵੀ। ਤੁਸੀਂ ਬਸ ਚੰਗੇ ਕਰਮ ਕਰੋ, ਕਿਸੇ ਨੂੰ ਦਿਖਾਵੇ ਲਈ ਵੀ ਨਹੀਂ ਕਰਨੇ।
ਮਾਲਕ ਜਾਣਦਾ ਸਭ ਕੁਝ, ਤੁਹਾਡੇ ਅੰਦਰ ਹੀ ਬੈਠਾ ਹੋਇਆ ਉਹ, ਉਹਦੀ ਜੋਤ ਜਲਦੀ ਵੀ ਤੁਹਾਡੇ ਅੰਦਰ, ਉਹ ਦੂਰ ਨਹੀਂ ਹੈਗਾ ਕਿਤੇ। ਆਪਾਂ ਲੱਭਣ ਜਾਂਦੇ ਹਾਂ ਰੱਬ ਇੱਥੇ ਮਿਲੇ ਉੱਥੇ ਮਿਲੇ, ਤੁਹਾਡੇ ਅੰਦਰ ਬੈਠਾ ਹੋਇਆ। ਬਸ ਇਹਨੂੰ ਸਾਫ਼ ਕਰਨਾ ਪੈਣਾ ਮਨ ਨੂੰ। ਇਹ ਚੋਂ ਠੱਗੀ, ਚੋਰੀ, ਈਰਖਾ, ਨਫ਼ਰਤ ਕਿਸੇ ਨਾਲ, ਇਹ ਸਭ ਕੁਝ ਕੱਢ ਦੋ। ਝੂਠ, ਹੰਕਾਰ, ਇਹ ਸਭ ਕੁਝ ਦੂਰ ਕਰ ਦੋ। ਜਦੋਂ ਪਿਆਰ ਹੀ ਪਿਆਰ ਆ ਜਾਏਗਾ, ਸੇਵਾ ਆ ਜਾਏਗੀ, ਹਮਦਰਦੀ ਆ ਜਾਏਗੀ ਕਿਸੇ ਲਈ, ਤਾਂ ਤੁਹਾਨੂੰ ਆਪਣੇ ਆਪ ਰੱਬ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ ਆਪਣੇ ਅੰਦਰ ਹੀ, ਕਿ ਮੇਰਾ ਮਾਲਕ ਤਾਂ ਹਰ ਵੇਲੇ ਹਰ ਘੜੀ ਮੇਰੇ ਅੰਦਰ ਹੀ ਬੈਠਾ ਹੈ, ਮੇਰੇ ਨਾਲ ਬੈਠਾ ਹੈ, ਤੇ ਮੇਰੇ ਕਾਰਜ ਉਹਨੇ ਆਪਣੇ ਆਪ ਹੀ ਪੂਰੇ ਕਰਾਣੇ ਸਾਰੇ। ਫਿਰ ਫੇਰ ਥੋੜ੍ਹੀ ਟੈਨਸ਼ਨ ਹੋਣੀ ਤੁਹਾਨੂੰ, ਜਦੋਂ ਤੁਹਾਨੂੰ ਅੰਦਰੋਂ ਪੱਕਾ ਭਰੋਸਾ ਹੀ ਹੋ ਗਿਆ ਕਿ ਕੁਛ ਨਹੀਂ ਹੋਣਾ, ਹੁਣ ਸਭ ਕੁਝ ਮੇਰੇ ਗੁਰੂ ਨੇ ਹੀ ਕਰਾਉਣਾ। ਜਦੋਂ ਬੰਦੇ ਨੂੰ ਪਤਾ ਹੀ ਲੱਗ ਗਿਆ ਕਿ ਹੁਣ ਮੈਨੂੰ ਮੇਰੇ ਕੰਮਾਂ ਦੀ ਟੈਨਸ਼ਨ ਹੀ ਨਹੀਂ, ਮੇਰੇ ਮਾਲਕ ਨੇ ਮੇਰਾ ਸਭ ਕੁਝ ਕਰਾਉਣਾ, ਤੇ ਫਿਰ ਜ਼ਿੰਦਗੀ ਆਪਣੇ ਆਪ ਸੌਖੀ ਹੋ ਜਾਏਗੀ। ਘਬਰਾਉਣਾ ਨਹੀਂ ਬਿਲਕੁਲ ਵੀ, ਟੈਨਸ਼ਨ ਨਾ ਲਿਆ ਕਰੋ, ਕੰਮ ਆਪਣੇ ਆਪ ਬਣ ਜਾਣੇ ਸਾਰੇ, ਵਧੀਆ ਬਣਨਗੇ ਸਗੋਂ। ਤੁਸੀਂ ਉਹਦੇ ਹੱਥਾਂ 'ਚ ਛੱਡ ਦੋਗੇ ਤੇ ਬਹੁਤ ਵਧੀਆ ਕੰਮ ਬਣਨਗੇ। ਫਿਰ ਕੀ ਆ ਦੇਰੀ ਨਾਲ ਹੋ ਗਿਆ ਤੇ। ਹੌਸਲਾ ਆਪਣੇ ਆਪ ਨੂੰ ਆਪ ਹੀ ਦੇਣਾ ਸਿੱਖੋ ਕਿ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਗੁਰੂ ਮਹਾਰਾਜ ਜੀ ਨੇ ਜੇ ਇੱਥੋਂ ਤੱਕ ਲੈ ਕੇ ਆਏ ਤੇ ਅੱਗੇ ਵੀ ਤਾਂ ਉਹਨਾਂ ਨੇ ਲੈ ਕੇ ਜਾਣਾ, ਉਹਨਾਂ ਨੇ ਬਾਂਹ ਫੜੀ ਹੋਈ ਹੈ ਤੁਹਾਨੂੰ ਸਾਰੇ ਤੂਫਾਨਾਂ ਚੋਂ, ਔਖੇ ਰਾਹਾਂ ਚੋਂ ਆਪਣੇ ਆਪ ਹੀ ਕਢਵਾਈ ਜਾਂਦੇ ਪਏ ਹੋ। ਕਦੇ ਸੋਚੋ ਪਿਛਲਾ ਬਹਿ ਕੇ ਸਮਾਂ ਆਪਣਾ, ਕਿੰਨੇ ਕਿੰਨੇ ਭਾਰੀ ਦੁੱਖ ਵੇਖੇ ਹੋਣੇ ਤੁਸੀਂ ਪਿੱਛੇ ਵੀ, ਉਦੋਂ ਕਿੰਨੇ ਬਾਂਹ ਫੜੀ, ਕੋਈ ਦੋਸਤ ਰਿਸ਼ਤੇਦਾਰ ਥੋੜ੍ਹੀ ਆਇਆ, ਮਾਲਕ ਹੀ ਆਇਆ ਨਾ ਤੁਹਾਨੂੰ ਬਚਾਉਣ ਹਰ ਵਾਰੀ। ਹਰ ਘੜੀ ਉਹਨੇ ਤੁਹਾਡੀ ਰਾਖੀ ਕੀਤੀ ਹੈ। ਤੁਸੀਂ ਨਾ ਸ਼ੁਕਰੇ ਹੋ ਸਕਦੇ ਹੋ, ਤੁਸੀਂ ਭੁੱਲ ਸਕਦੇ ਹੋ ਉਹਨੂੰ, ਪਰ ਉਹਨੂੰ ਸਭ ਪਤਾ ਜੀ। ਉਹ ਤਾਂ ਬੱਚਿਆਂ ਵਾਂਗ ਪਾਲਦਾ, ਹਰ ਚੀਜ਼ ਦੀ ਜ਼ਿੰਮੇਵਾਰੀ ਉਹ ਲੈਂਦਾ ਤੁਹਾਡੀ ਜ਼ਿੰਦਗੀ ਦੀ, ਹੱਥ ਦੇ ਕੇ ਰਾਖੀ ਕਰਦਾ ਉਹ। ਸ਼ੁਕਰ ਕਰਿਆ ਕਰੋ, ਸਬਰ ਕਰਿਆ ਕਰੋ, ਕੋਈ ਗੱਲ ਨਹੀਂ, ਕੁਛ ਮਾੜਾ ਨਹੀਂ ਹੋਣ ਦੇਗਾ ਉਹ। ਤੁਹਾਡੇ ਕੰਮ ਵੀ ਬਹੁਤ ਚੰਗੇ ਬਣਨਗੇ, ਬੜੇ ਸੋਹਣੇ ਤਰੀਕੇ ਨਾਲ ਪਰਮਾਤਮਾ ਕਰਾ ਕੇ ਦਿਖਾਏਗਾ। ਤੁਸੀਂ ਆਪ ਬਹਿ ਕੇ ਦੇਖਣਾ, ਹਰ ਘੜੀ ਬਸ ਉਹਦਾ ਸ਼ੁਕਰ ਕਰਿਆ ਕਰੋ, ਆਪਣੇ ਚੰਗੇ ਪਾਸੇ ਲੱਗੇ ਰਹੋ। ਜ਼ਿਆਦਾ ਸੋਚਣ ਦੀ ਕੋਈ ਲੋੜ ਨਹੀਂ, ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ, ਤੇ ਸਟ੍ਰੈਸ ਕਿਸੇ ਵੀ ਚੀਜ਼ ਦਾ ਨਹੀਂ ਲੈਣਾ, ਕਿਸੇ ਕੰਮ ਦਾ ਨਹੀਂ ਲੈਣਾ, ਕੁਛ ਨਹੀਂ ਹੋਣਾ ਜੇ, ਚੰਗਾ ਹੋਣਾ ਸਭ ਕੁਛ। ਬਸ ਇਹੋ ਹੀ ਕਹੀ ਜਾਣਾ ਕਿ ਮੇਰਾ ਮਾਲਕ ਕਰੇਗਾ, ਬਹੁਤ ਵਧੀਆ ਕਰੇਗਾ ਮੇਰੇ ਲਈ।